ਵਿੱਚ ਮਿਲਿਆ ਜਦੋਂ ਅਸੀਂ ਯਾਤਰਾ ਤੋਂ ਵਾਪਸ ਜਾ ਰਹੇ ਹਾਂ। ਤੇ ਖਾਸ ਤੌਰ ਤੇ ਨਵੀਆਂ ਬੀਬੀਆਂ ਜਿਹੜੀਆਂ ਮਤਲਬ ਵਿਆਹ ਕੇ ਆਈਆਂ ਆਪਣੇ ਜਿੱਦਾਂ ਸਹੁਰਿਆਂ ਦੇ, ਤੇ ਉਹਨਾਂ ਲਈ ਇਹ ਵੀਡੀਓ ਬਹੁਤ ਖਾਸ ਕਰਕੇ ਖਾਸ ਹੋਊਗੀ, ਕਿਉਂਕਿ ਇਹ ਮਾਤਾ ਜੀ ਨੇ ਜਿਹੜੀਆਂ ਸਾਨੂੰ ਗੱਲਾਂ ਦਿੱਤੀਆਂ ਨਾ, ਤੇ ਮੈਂ ਕਹਿੰਦਾ ਵੀ ਇਹ ਕੀ ਕਹਿੰਦੇ ਹੁੰਦੇ ਆ ਵੀ ਇੱਕ ਨਰਸਰੀ ਆ, ਮਤਲਬ ਕਾਮਯਾਬੀ ਦੀ ਨਰਸਰੀ ਆ, ਇੱਕ ਕੀ ਕਹਿੰਦੇ ਹੁੰਦੇ ਆ, ਨਰਸਰੀ। ਤੇ ਮਾਤਾ ਜੀ ਨਾਲ ਗੱਲਬਾਤ ਵੀ ਕਰਦੇ ਆ, ਹੈਗੇ ਸਾਡੇ ਲਾਗੇ ਦੇ ਆ, ਗੱਲਾਂ ਮਾੜਾ ਧਿਆਨ ਨਾਲ ਸੁਣ ਲਿਓ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਆਪਾਂ ਗੱਲ ਜਿਹੜੀ 5-7 ਮਿੰਟਾਂ 'ਚ ਹੀ ਮੁਕਾ ਦੇਣੀ ਆ।
ਠੀਕ ਹੈ ਜੀ।
ਸੰਖੇਪ ਵਿੱਚ, ਮਤਲਬ ਛੋਟੇ ਜਿਹੇ ਜਿੱਦਾਂ ਦਾਇਰੇ ਵਿੱਚ ਰਹਿ ਕੇ ਆਪਾਂ ਦੱਸ ਦਿਓ ਜੀ ਜੋ ਕੁਛ ਸਾਨੂੰ ਦੱਸਿਆ, ਤੁਸੀਂ ਕਿੱਦਾਂ ਉੱਠੇ, ਕਿੱਦਾਂ ਮਤਲਬ ਕਾਮਯਾਬੀ ਤੱਕ ਪਹੁੰਚੇ।
ਠੀਕ ਹੈ ਜੀ। ਅਸੀਂ ਜਿੱਦਾਂ ਪਹਿਲਾਂ ਨਾ ਘਰ ਸਾਡੇ ਕੋਲ ਮਤਲਬ ਕਿ ਤਾਈ ਜੀ ਦਾ ਸੀਗਾ।
ਠੀਕ ਹੈ ਜੀ।
ਤਾਈ ਜੀ ਨੇ ਸਾਨੂੰ ਇਹ ਕਹਿ ਤਾ ਵੀ ਤੁਸੀਂ ਆਪਣਾ ਘਰ ਕਿਤੇ ਬਣਾ ਲਓ ਤੇ ਸਾਡਾ ਘਰ ਤੁਸੀਂ ਛੱਡ ਦਿਓ।
ਤੇ ਤਾਈ ਗੁੱਸੇ ਨਾ ਹੋ ਜਾਵੇ ਇਹ ਗੱਲ ਸੁਣ ਕੇ?
ਨਹੀਂ, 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 ਤਾਈ ਜੀ ਮੁੱਕ ਗਏ ਸੀਗੇ।
ਅੱਛਾ, ਫੇਰ ਠੀਕ ਹੈ।
ਤੇ ਉਹ ਫਿਰ ਅਸੀਂ ਉਹਨਾਂ ਦੇ ਘਰ ਵਿੱਚ ਇਸ ਹਿਸਾਬ ਨਾਲ ਬੈਠੇ ਸੀਗੇ ਵੀ ਅਸੀਂ ਤੁਹਾਡਾ ਕਦੀ ਘਰ ਮੱਲਾਂਗੇ ਨਹੀਂ ਤੇ ਅਸੀਂ ਤੁਹਾਡੇ ਘਰ ਨੂੰ ਛੱਡ ਦਿਆਂਗੇ ਜਦੋਂ ਤੁਸੀਂ ਕਹੋਗੇ। ਉਹ ਕਹਿੰਦੇ ਵੀ ਤੁਸੀਂ ਆਪਣਾ ਘਰ ਬਣਾ ਲਓ। ਅਸੀਂ ਕਿਹਾ ਵੀ ਚਲੋ ਠੀਕ ਹੈ, ਅਸੀਂ ਬਣਾ ਲਵਾਂਗੇ। ਫਿਰ ਅਸੀਂ ਜਿਹੜਾ ਆਪਦਾ ਘਰ ਸੀਗਾ, ਅਸੀਂ ਉੱਥੇ ਚਲੇ ਗਏ। ਤਾਂ ਫਿਰ ਉਹ ਦੋਨਾਂ ਭਰਾਵਾਂ ਦੇ ਵਿੱਚ ਇੱਦਾਂ ਹੋ ਗਿਆ ਵੀ ਵੱਡਾ ਭਾਜੀ ਕਹਿੰਦਾ ਆ ਵੀ ਭੈਣ ਜੀ, ਜਠਾਣੀ ਮੇਰੀ ਕਹਿੰਦੀ ਵੀ ਅਸੀਂ ਇਹ ਰੱਖ ਲੈਂਦੇ ਹਾਂ, ਤੁਸੀਂ ਹੋਰ ਕਿਤੇ ਬਣਾ ਲਓ। ਤੇ ਅਸੀਂ ਸੋਚਿਆ ਵੀ ਚਲੋ ਹੋਰ ਕਿੱਥੇ ਹੁਣ ਬਣਾਈਏ, ਵੀ ਪਿੰਡ 'ਚ ਤਾਂ ਥਾਂ ਮਿਲਦਾ ਨਹੀਂ, ਕਿਰਾਏ 'ਤੇ ਵੀ ਕੋਈ ਨਹੀਂ ਸੀ ਦਿੰਦਾ ਇੱਦਾਂ। ਤੇ ਫਿਰ ਅਸੀਂ ਥੋੜ੍ਹਾ ਜਿਹਾ ਥਾਂ, 2 ਕੁ ਮਰਲੇ, 2.5 ਮਰਲੇ ਸੀਗਾ ਕਿਸੇ ਦਾ, ਤੇ ਉਹਦਾ 50 ਕੁ ਹਜ਼ਾਰ ਰੁਪਈਆ ਸੀਗਾ, ਜਿੱਦਾਂ ਅਸੀਂ ਬਾਹਰੋਂ ਮੰਗਵਾਇਆ ਆਪਣੇ ਭਰਾ ਕੋਲੋਂ ਮੈਂ, ਤੇ ਉਹ ਪੈਸਿਆਂ ਦਾ ਹਜੇ ਕਿਸੇ ਨੂੰ ਨਹੀਂ ਸੀ ਪਤਾ, ਤੇ ਘਰ ਨਹੀਂ ਸੀ ਕਿਸੇ ਨੂੰ ਦੱਸਿਆ ਵੀ 50 ਕੁ ਹਜ਼ਾਰ ਰੁਪਈਆ ਆਇਆ ਆ। ਤੇ ਜਦੇ ਨੂੰ ਫਿਰ ਉਹ, ਜਦੋਂ ਮੈਂ ਉਸ ਥਾਂ ਦਾ ਸਾਰੇ ਲੋਕੀ ਮੁੱਲ ਲਾਉਣ ਜਾਂਦੇ ਸੀਗੇ, ਕੋਈ ਕਹਿੰਦਾ ਸੀ ਮੈਂ 20,000 ਦਿੰਨਾ, ਕੋਈ ਕਹਿੰਦਾ ਸੀ ਮੈਂ 25,000 ਦਿੰਨਾ, ਕੋਈ ਕਹਿੰਦਾ ਮੈਂ 30,000 ਦਿੰਨਾ, ਕੋਈ ਬੰਦਾ 35 ਤੇ ਵੀ ਚਲ ਗਿਆ। ਮੈਨੂੰ ਜਦੋਂ ਪਤਾ ਲੱਗਾ ਵੀ ਉਹ ਥਾਂ ਵਿਕਦਾ ਤਾਂ ਮੈਂ ਉਸ ਥਾਂ ਨੂੰ ਜਾ ਕੇ ਮੈਂ ਕਹਿ ਤਾ ਵੀ ਮੈਂ 50,000 ਦੇ ਦਊਂਗੀ ਤੁਹਾਨੂੰ।
ਮਤਲਬ ਮਾਤਾ, ਆਹ ਗੱਲ ਜਿਹਨਾਂ ਨੂੰ ਨਹੀਂ ਵੀ ਪਤਾ ਲੱਗੀ ਹੋਣੀ ਉਦੋਂ, ਤੇ ਆਹ ਹੁਣ ਪਤਾ ਲੱਗ ਜਾਣੀ ਵੀਡੀਓ 'ਚ ਵੀ ਇਹ ਰੇਟ ਵਧਾ ਕੇ ਆਈ ਸੀ।
ਮੈਂ ਵਧਾ ਕੇ ਆਈ ਹਾਂ, ਮੈਂ ਲੈਣਾ ਸੀ ਤਾਂ ਮੇਰੇ ਕੋਲ ਹੈ ਨਹੀਂ ਸੀਗਾ।
ਅੱਛਾ ਜੀ।
ਮੈਂ ਕੀ ਕੀਤਾ, ਉਹ ਜਦੋਂ ਥਾਂ ਦਾ ਮੈਂ ਕਹਿ ਤਾ ਵੀ 50,000 ਰੁਪਈਆ ਦੇ ਦਊਂਗੀ, ਉਹ ਮੈਨੂੰ ਕਹਿੰਦੇ ਵੀ ਚੱਲ ਠੀਕ ਆ, ਵੀ ਥਾਂ ਤੁਹਾਡਾ ਹੀ ਰਿਹਾ। ਮੈਨੂੰ ਉਹਨਾਂ ਨੇ ਆਪਣੇ ਖੂਹ 'ਤੇ ਸੱਦ ਕੇ ਤਾਂ ਫਿਰ ਮੈਨੂੰ 45,000 ਰੁਪਈਏ ਦਾ ਥਾਂ ਦੇ ਦਿੱਤਾ। ਮੈਂ ਉਹ 45,000 ਦਾ ਥਾਂ ਖਰੀਦਿਆ, ਖਰੀਦ ਕੇ ਤਾਂ ਮੈਂ ਉੱਥੇ ਆਪਣਾ ਘਰ ਬਣਾ ਲਿਆ। ਉਹਦੇ ਨਾਲ ਫਿਰ ਮੈਨੂੰ ਮਤਲਬ ਥਾਂ ਥੋੜ੍ਹਾ ਸੀ ਤਾਂ ਅੱਧਾ ਮਰਲਾ ਹੋਰ ਮਿਲਿਆ ਤੇ ਉਹ ਅਸੀਂ 95,000 ਦਾ ਖਰੀਦ ਲਿਆ। ਮੈਨੂੰ ਲੱਗ
ਇਹ ਮਾਤਾ, ਪੈਸਿਆਂ ਦਾ ਕਿੱਦਾਂ ਹਿਸਾਬ ਕਿਤਾਬ, ਕਿੱਥੋਂ ਆਉਂਦੇ ਸੀ?
ਪੈਸੇ ਮੈਨੂੰ, ਮੇਰੀ ਮੰਮੀ ਅਮਰੀਕਾ 'ਚ ਸੀਗੀ, ਉਹ ਕੁਛ ਮਾੜਾ ਮੋਟਾ ਪਿਆਰ ਦੇ ਦਿੰਦੀ ਸੀ ਨਿਆਣਿਆਂ ਲਈ।
ਪਿਆਰ ਫਿਰ ਡਾਲਰ ਵਾਲਾ ਮਿਲਦਾ ਸੀ ਨਾ।
ਕੁਛ ਮੈਂ ਆਪਣੀ ਮਿਹਨਤ ਕਰਦੀ ਸੀ, ਮੈਂ ਮੱਝਾਂ ਰੱਖੀਆਂ ਸੀ ਦੋ। ਅੱਛਾ ਜੀ। ਮੈਂ ਦੁੱਧ ਪਾਉਂਦੀ ਸੀਗੀ, ਦੁੱਧ ਪਾ ਕੇ ਉਹਨਾਂ ਪੈਸਿਆਂ ਨੂੰ ਮੈਂ ਆਪਣੀ ਕਮੇਟੀ 'ਚ ਪਾਉਂਦੀ ਸੀ। ਕਮੇਟੀ 'ਚ ਪੈਸੇ ਮੇਰੇ ਵੱਧ ਜਾਂਦੇ ਸੀ ਤਾਂ ਮੈਂ ਉਹਨਾਂ ਦੀ FD ਬਣਾਉਂਦੀ ਸੀ।
FD ਬਣਾ ਕੇ ਤਾਂ ਮੈਂ ਉਹਨਾਂ ਨੂੰ FD ਨੂੰ ਫਿਰ ਮੈਂ ਆਪਣੇ ਥਾਂ ਦੇ ਵਿੱਚ ਕਨਵਰਟ
ਅੱਛਾ ਮਾਤਾ, ਕਿੰਨੇ ਕੁ ਪਲਾਟ ਜ਼ਿੰਦਗੀ ਵਿੱਚ ਤੁਸੀਂ ਅੱਜ ਤੱਕ ਖਰੀਦ ਰਹੇ?
ਮੈਂ ਅੱਜ ਤਾਈਂ ਆਪਣੇ ਪਲਾਟ, ਪੰਜ ਪਲਾਟ ਤਾਂ ਪਹਿਲਾਂ ਖਰੀਦੇ ਸੀ, ਤਾਂ ਇੱਕ ਪਲਾਟ ਮੈਂ ਹੁਣ ਹਜੂਰ ਸਾਹਿਬ ਨੂੰ ਆਉਣ ਲੱਗੀ ਨੇ 25 ਮਰਲੇ ਦਾ ਖਰੀਦਿਆ।
ਹੋਰ ਖਰੀਦ ਲਿਆ?
ਹਾਂਜੀ।
ਹਾਂ, ਪ੍ਰਾਪਰਟੀ ਡੀਲਰ ਵੀ ਸੰਪਰਕ ਕਰੋ, ਮਾਤਾ ਬਹੁਤ ਪ੍ਰਾਪਰਟੀਆਂ ਖਰੀਦ ਰਹੀ ਆ।
ਮੈਂ ਉਹ ਥਾਂ ਬਈ ਲਿਆ ਹੈਗਾ ਆ 85,000 ਨੂੰ, 21 ਲੱਖ ਦਾ ਮੇਰਾ ਉਹ ਥਾਂ ਬਣਿਆ।
ਉਹ ਫਿਰ ਪਸ਼ੂ ਜਿੱਦਾਂ ਰੱਖੇ ਤਾਂ?
ਨਹੀਂ, ਨਹੀਂ, ਮੈਂ ਉਹ ਥਾਂ ਆਪਣੇ ਘਰ ਬਣਾਉਣ ਵਾਸਤੇ ਲਿਆ, ਇਸ ਕਰਕੇ ਲਿਆ ਵੀ ਜਿੱਦਾਂ ਮੇਰੇ ਗੱਡੀ ਖੜ੍ਹੀ ਕਰਨੇ ਨੂੰ ਥਾਂ ਜਿਹੜੇ ਸੀ, ਉਹ ਕੋਈ 3 ਮਰਲੇ ਸੀਗਾ, ਕੋਈ 2.5 ਮਰਲੇ ਸੀਗਾ।
ਉਹ ਮਾਤਾ, ਹਾਂ, ਉਹ ਗੱਲ ਠੀਕ ਹੈ, ਪਰ ਉਹ ਗੱਲ ਦੱਸ ਜਦੋਂ ਬਾਪੂ ਕੰਮ ਖਰਾਬ ਕਰ ਆਇਆ ਸੀ।
ਬਾਪੂ ਕੰਮ ਏਦਾਂ ਖਰਾਬ ਕਰਕੇ ਆਇਆ ਸੀਗਾ ਵੀ ਅਸੀਂ ਉਹ ਗੁਆਂਢਣ ਕਹਿਣ ਆ ਗਈ ਵੀ ਤੁਸੀਂ ਜਿੰਨੇ ਦਾ ਅੱਧਾ ਮਰਲਾ ਥਾਂ ਖਰੀਦਿਆ ਵੀ ਇਹ ਤੁਸੀਂ ਸਾਡੇ ਤੋਂ 2 ਲੱਖ ਦੇ ਹਿਸਾਬ ਨਾਲ 6 ਮਰਲੇ ਇਹ ਵੀ ਲੈ ਲਓ। ਮੈਂ ਕਿਹਾ ਵੀ ਸਾਡੇ ਕੋਲ ਪੈਸੇ ਹੈ ਨਹੀਂ ਗੇ, ਜਦੋਂ ਪੈਸੇ ਹੋਊਗੇ ਵੀ ਅਸੀਂ ਲੈ ਲਵਾਂਗੇ, ਹੈ ਨਾ, ਹਜੇ ਸਾਡੇ ਕੋਲ ਪੈਸੇ ਹੈ ਨਹੀਂ ਗੇ। ਫਿਰ ਉਹ ਰੁਕ ਗਏ। ਜਦੋਂ 2 ਸਾਲ ਪਏ ਤਾਂ ਫਿਰ ਅਸੀਂ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕੀਤੇ, ਤਾਂ ਫਿਰ ਉਹਨਾਂ ਨੂੰ ਅਸੀਂ ਕਿਹਾ ਵੀ ਉਹ ਮੈਨੂੰ ਆਪ ਹੀ ਉਹਨਾਂ ਨੇ ਕਹਿ ਦਿੱਤਾ ਸੀਗਾ ਵੀ ਜੇ ਤੁਸੀਂ ਲੈਣਾ ਤਾਂ ਬਿਆਨਾ ਕਰ ਲਓ, ਵੀ ਅਸੀਂ ਬਾਹਰ ਆਪਣਾ ਹਵੇਲੀ ਵੀ ਫਿਰਨੀ ਦੇ ਵਿੱਚ ਆਪਣੀ ਕੋਠੀ ਬਣਾਉਣੀ ਆ। ਅਸੀਂ ਕਿਹਾ ਚਲੋ ਠੀਕ ਆ। ਅਸੀਂ ਫਿਰ ਉਹਨਾਂ ਨੂੰ ਦਿੱਤੇ ਪੈਸੇ, ਪਹਿਲਾਂ 2.5 ਲੱਖ ਬਿਆਨਾ, ਫਿਰ ਅਸੀਂ ਉਹਨਾਂ ਨੂੰ 2 ਸਾਲਾਂ ਦੇ ਵਿੱਚ 50,000 ਕਦੀ ਲੱਖ ਦੇ ਕੇ ਤਾਂ ਉਹਨਾਂ ਦਾ ਅਸੀਂ ਉਹ ਜਿਹੜਾ 6 ਲੱਖ ਸੀ ਉਹ ਪੂਰਾ ਕਰ ਦਿੱਤਾ। ਤੇ ਜਦੋਂ ਸੌਦਾ ਅਸੀਂ ਕੀਤਾ ਦੋਨਾਂ ਭੈਣਾਂ ਨੇ, ਗੁਆਂਢਣ ਨੇ ਤੇ ਮੈਂ, ਤਾਂ ਮੈਨੂੰ ਉਹ ਕਹਿੰਦੀ ਵੀ ਜਿਹੜਾ ਤੂੰ 6000 ਦੀ ਅਲਮਾਰੀ ਲੈਣੀ ਆ, ਉਹ 6 ਲੱਖ ਦਾ ਘਰ ਹੀ ਲੈ ਲਾ। ਤਾਂ ਮੈਂ ਉਹ ਇਸ ਕਰਕੇ ਜਦੋਂ ਸਾਡੀ ਗੱਲ ਹੋ ਗਈ ਤਾਂ ਇਹਨਾਂ ਨੂੰ ਅਸੀਂ ਕਿਹਾ ਵੀ ਬਿਆਨਾ ਕਰ ਲਓ।
ਇਹਨਾਂ ਨੂੰ, ਕਿਹਨਾਂ ਨੂੰ?
ਮੈਂ ਆਪਣੇ ਘਰ ਵਾਲੇ ਨੂੰ ਕਿਹਾ।
ਪਤੀ ਪਰਮੇਸ਼ਰ ਨੂੰ।
ਹਾਂਜੀ, ਪਤੀ ਪਰਮੇਸ਼ਰ ਨੂੰ ਕਿਹਾ, ਮੈਂ ਕਿਹਾ ਤੁਸੀਂ ਬਿਆਨਾ ਕਰ ਲਓ। ਇਹ ਕਹਿੰਦੇ ਸਾਡੇ ਕੋਲ ਪੈਸੇ ਹੈ ਨਹੀਂ। ਹੁਣ ਪੈਸੇ ਤਾਂ ਅਸੀਂ ਸੋਨਾ ਰੱਖਿਆ ਹੋਇਆ ਸੀਗਾ ਜਿਹੜਾ ਵੀ ਮੰਮੀ ਸਾਡੀ ਨੇ, ਮੇਰੀ ਮੰਮੀ ਨੇ ਮੈਨੂੰ ਦਿੱਤਾ ਸੀਗਾ। ਅਸੀਂ ਉਹ ਵੀ ਦੇ ਕੇ ਸੋਨਾ ਤਾਂ ਅਸੀਂ ਉਹਦਾ ਫਿਰ ਬਿਆਨਾ ਕਰ ਲਿਆ, 2.5 ਲੱਖ ਦਾ ਬਿਆਨਾ ਕੀਤਾ।
ਤੇ ਇਹ ਬਾਪੂ ਨੇ ਕਿੱਥੇ ਕੰਮ ਖਰਾਬ ਕਰਤਾ?
ਬਾਪੂ ਨੂੰ ਅਸੀਂ ਭੇਜਿਆ ਸੀਗਾ ਵੀ ਬਿਆਨਾ ਕਰਨਾ ਹੈ, ਤੁਸੀਂ ਉਹਨੂੰ ਮਿਲ ਲਓ ਜਾ ਕੇ ਉਸ ਬੰਦੇ ਨੂੰ। ਉਹ ਬੰਦੇ ਨੂੰ ਜਦੋਂ ਜਿਹੜਾ ਥਾਂ ਸੀਗਾ ਉਹਨੂੰ ਜਦੋਂ ਮਿਲਿਆ, ਜਸਬੀਰ ਸਿੰਘ ਨੂੰ ਮਿਲਿਆ, ਤੇ ਇਹ ਜਾ ਕੇ ਕਹਿੰਦੇ ਵੀ ਇਹ ਜਿਹੜਾ ਬੀਬੀਆਂ ਨੇ ਗੱਲ ਕੀਤੀ ਆ 6 ਲੱਖ ਦੀ, ਵੀ ਮੈਂ ਤਾਂ 5 ਲੱਖ ਦੇਣਾ, ਇਹਦੋਂ ਵੱਧ ਥਾਂ ਨਹੀਂ ਹੈਗਾ। ਤੇ ਮੈਂ ਕਿਹਾ ਵੀ ਆਪਾਂ ਜਿਹੜੀ ਗੱਲ ਕੀਤੀ ਉਹ ਆ ਵੀ ਹੁਣ ਸਾਡੀ ਪੱਕੀ ਗੱਲ ਹੋਈ ਆ ਵੀ ਤੁਸੀਂ ਨਾ ਇੱਦਾਂ ਕਰੋ, ਹੈ ਨਾ। ਉੱਧਰੋਂ ਉਹਦੇ ਫਿਰ ਘਰ ਵਾਲਾ ਜਿਹੜਾ ਜਸਵੀਰ ਸਿੰਘ ਜੀ, ਉਹ ਕਹਿੰਦਾ ਮੈਂ 7 ਲੱਖ ਦਾ ਦਊਂਗਾ ਜੇ ਤੂੰ 5 ਤੇ ਆ ਗਿਆ। ਫਿਰ ਇਹਨਾਂ ਦੀ ਗੱਲ ਵਿਗੜ ਗਈ ਤਾਂ ਫਿਰ 2 ਦਿਨ ਉਹ ਵੀ ਬੀਬੀ ਕਲਪਦੀ ਰਹੀ ਤਾਂ ਮੈਂ ਵੀ ਕਲਪਦੀ ਰਹੀ। ਇਸ ਕਰਕੇ ਫਿਰ ਇਹਨਾਂ ਨੇ ਆਪੋ ਵਿੱਚ ਹੀ
ਨਹੀਂ, ਫਿਰ ਤੁਸੀਂ ਫਿਰ ਕਿੱਦਾਂ ਮਤਲਬ ਬਾਪੂ ਨੂੰ ਰੁੱਖ ਕਿੱਦਾਂ ਕੀਤਾ ਪੰਜਾਬੀ ਭਾਸ਼ਾ 'ਚ?
ਅਸੀਂ ਫਿਰ ਇਹਨਾਂ ਨੂੰ ਇੱਦਾਂ ਕਿਹਾ ਵੀ ਜਿਹੜਾ ਛੋਟਾ ਕਾਕਾ ਸੀਗਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਰੋਟੀ ਬਣਾਉਣੀ ਆ ਤਾਂ ਵੀ ਤੂੰ ਆਪਣੇ ਡੈਡੀ ਨੂੰ ਵੀ ਆਪਣੀ ਰੋਟੀ ਖਿਲਾ ਦੇ, ਹੈ ਨਾ, ਪ੍ਰਸ਼ਾਦਾ ਛਕਾ ਦੇ। ਤੇ ਜਦੋਂ ਫਿਰ ਡੈਡੀ ਆਪਣੇ ਪ੍ਰਸ਼ਾਦਾ ਛਕਾਉਣ ਲੱਗਾ ਤੇ ਕਹਿੰਦਾ ਆਪਣੇ ਡੈਡੀ ਨੂੰ ਵੀ ਡੈਡੀ ਜੀ, ਵੀ ਅਸੀਂ ਬਿਆਨਾ ਕਰਨਾ ਹੈ, ਵੀ ਤੁਸੀਂ ਸਾਡੇ ਨਾਲ ਖੜ੍ਹੇ ਹੋਵੋਗੇ ਜਾਂ ਅਸੀਂ ਆਪੇ ਕਰ ਲਈਏ? ਫਿਰ ਦੇਖਿਆ ਵੀ ਇਹ ਤਾਂ ਵੀ ਦੋਨੇ ਮਾਂ ਪੁੱਤ ਰਲ ਗਏ ਆ। ਫਿਰ ਸਾਡੇ ਨਾਲ ਉਹ ਤੁਰੇ ਆ ਤੇ ਫਿਰ ਰੱਖ ਦਿੱਤਾ।
ਦੁੱਖ ਦੀ ਰਗ ਤੇ ਹੱਥ ਰੱਖ ਤਾ ਹਨਾ।
ਫਿਰ ਪਤਾ ਸੀਗਾ ਵੀ ਇਹ ਮੁੰਡਾ ਤੇ ਮਾਂ ਪੁੱਤ ਦੋਨੇ ਰਲ ਗਏ ਆ ਹਨਾ, ਵੀ ਫਿਰ ਸਾਡੇ ਨਾਲ ਉਹਨਾਂ ਨੂੰ ਉੱਠ ਕੇ ਤੁਰਨਾ ਪਿਆ। ਫਿਰ ਬਾਕੀ ਦਾ ਪੈਸਾ ਤਾਂ ਫਿਰ ਉਹਨਾਂ ਨੇ ਆਪੇ ਸਰਦਾਰ ਜੀ ਨੇ ਤਿਆਰ ਕੀਤਾ ਹੌਲੀ ਹੌਲੀ ਹਨਾ, ਕਦੀ ਲੱਖ ਦਿੱਤਾ।
ਬਾਅਦ ਚੋਂ ਏਦਾਂ ਨਾ ਕਿ ਬੀਬੀਆਂ ਬਹੁਤ ਹਿਸਾਬ ਕਿਤਾਬ ਨਾਲ ਚੱਲਦੀਆਂ, ਉਹਦੇ ਨੰਬਰ ਵੀ ਬਣਾ ਗਈ ਮਾਤਾ ਵਿੱਚ।
ਹਾਂਜੀ, ਨੰਬਰ
ਪੈਸੇ ਉਹਨੇ ਬਾਅਦ ਚੋਂ ਅਰੇਂਜ ਕੀਤੇ ਆ।
ਹੁਣ ਵੀ ਤਾਂ
ਬਾਪੂ ਮੁੜ ਕੇ ਵੀਡੀਓ ਦੇਖ ਕੇ ਜੇ ਗੁੱਸਾ ਕਰ ਗਿਆ, ਫੇਰ ਘਰ ਕਲੇਸ਼ ਹੋ ਜਾਣਾ। ਆਹ ਹੁੰਦੀਆਂ ਗੱਲਾਂ ਬਾਤਾਂ।
ਇਹ ਗੱਲਾਂ ਬਾਤਾਂ ਤਾਂ ਉਹਨਾਂ ਨੇ ਫਿਰ ਏਦਾਂ ਆ ਵੀ ਉਹ ਥਾਂ ਜਦੋਂ ਸਾਡਾ ਖਰੀਦ ਹੋ ਗਿਆ ਤੇ ਅਸੀਂ ਜਦੋਂ ਥਾਂ ਖਰੀਦ ਹੋ ਗਿਆ, ਮੁੰਡੇ ਸਾਡੇ ਜਿੱਦਾਂ ਦੋਨੇ ਕੁਵੈਤ ਵਿੱਚ ਸੀ, ਤਾਂ ਉਹ ਮੁੰਡਿਆਂ ਦੇ ਸਾਡਿਆਂ ਦੇ ਫਿਰ ਵਿਆਹ ਹੋ ਗਏ। ਤਾਂ ਫਿਰ ਅਸੀਂ ਸੋਚਿਆ ਵੀ ਇਹ ਥਾਂ ਤਾਂ ਸਾਡਾ ਥੋੜ੍ਹਾ ਸੀਗਾ, ਤਾਂ ਮੁੰਡਿਆਂ ਨੂੰ ਫਿਰ ਥੋੜ੍ਹਾ ਜਿਹਾ ਪਰੇਸ਼ਾਨੀ ਆਉਂਦੀ ਸੀਗੀ ਵੀ ਬਹੂ ਰਾਣੀਆਂ ਨੂੰ, ਉਹ ਕਹਿੰਦੀਆਂ ਸੀ ਵੀ ਥਾਂ ਥੋੜ੍ਹਾ ਆ। ਫਿਰ ਉਹ ਦੋਨੇ ਸ਼ਿਫਟ ਹੋ ਗਈਆਂ ਉੱਧਰਲੇ ਘਰ। ਹੁਣ ਉਹ ਦੋਨੇ ਬਹੂ ਰਾਣੀਆਂ ਜਿਹੜੀਆਂ ਉੱਥੇ ਰਹਿੰਦੀਆਂ ਆ, ਅਸੀਂ ਦੋਨੇ ਜਣੇ ਅਸੀਂ ਇਸ ਘਰ 'ਚ ਰਹਿੰਦੇ ਆਂ। ਇੱਕ ਮੇਰਾ ਕਾਕਾ ਅਮਰੀਕਾ 'ਚ ਆ।
ਨਹੀਂ, ਰੋਟੀ ਪੱਕੀ ਪਕਾਈ ਦਿੰਦੀਆਂ ਕਿ ਆਪ ਹੀ ਲਾਉਣੀ?
ਨਹੀਂ, ਨਹੀਂ, ਅਸੀਂ ਆਪਣੀ ਆਪ ਰੋਟੀ ਪਕਾਉਂਦੇ ਆਂ। ਜਿਹੜੇ ਸਾਡੇ ਮਤਲਬ ਕਿ ਛੋਟਾ ਕਾਕਾ ਆ।
ਨਹੀਂ, ਉਹਨਾਂ ਨੂੰ ਮਾਤਾ ਕੋਲ ਘੰਟਾ ਕੁ ਬਿਠਾ ਲਿਆ ਕਰ, ਇੱਧਰ ਤੇਰੇ ਵਾਲੇ ਗੁਣ ਉਹਨਾਂ 'ਚ ਵੀ ਜਾਣ।
ਉਹਨਾਂ ਦੇ ਵਿੱਚ ਗੁਣ ਤਾਂ ਇੱਦਾਂ ਆ, ਮੈਂ ਤੁਹਾਨੂੰ ਦੱਸਾਂ ਵੀ ਜਿਹੜੇ ਮੈਂ ਕੰਮ ਕੀਤੇ ਹੋਏ ਆ, ਹੁਣ ਉਹਨਾਂ ਨੂੰ ਜਿਸ ਕੰਮ ਦੇ ਵਿੱਚ ਮੈਂ ਰਹਿ ਗਈ ਆਂ, ਉਹ ਕੰਮ ਹੁਣ ਉਹ ਕਰ ਰਹੀਆਂ ਆ। ਮੈਂ ਆਪਣੇ ਬੱਚਿਆਂ ਨੂੰ ਇੰਗਲਿਸ਼ ਸਕੂਲ ਦੇ ਵਿੱਚ ਨਹੀਂ ਪੜ੍ਹਾ ਸਕੀ ਕਿ ਮੇਰਾ ਸਾਥ ਕੋਈ ਦੇਣ ਵਾਲਾ ਹੈ ਨਹੀਂ ਸੀ, ਤੇ ਨਾ ਮੈਂ ਇੰਨੀ ਪੜ੍ਹੀ ਹੋ ਸੀਗੀ ਜਿਹੜਾ ਮੈਂ ਉਹਨਾਂ ਬੱਚਿਆਂ ਨੂੰ ਪੜ੍ਹਾ ਸਕਦੀ। ਫਿਰ ਮੈਂ ਇਹ ਸੋਚਦੀ ਹਾਂ ਕਿ ਜੇ ਉਹ ਕੰਮ ਨਹੀਂ ਕਰਦੀਆਂ, ਨਹੀਂ ਉਹ ਖੂਹ ਤੇ ਜਾਂਦੀਆਂ, ਨਹੀਂ ਉਹ ਹੋਰ ਕੰਮ ਕਰਦੀਆਂ, ਬੱਚਿਆਂ ਨੂੰ ਪੜ੍ਹਾਉਂਦੀਆਂ ਆ, ਬੱਚੇ ਪੜ੍ਹਨੇ ਨੂੰ ਹੁਸ਼ਿਆਰ ਆ। ਇੰਗਲਿਸ਼ ਸਕੂਲ ਵਿੱਚ ਉਹ ਬੱਚੇ ਮੇਰੇ ਪੜ੍ਹਦੇ ਪੋਤੇ, ਇੱਕ ਮੇਰਾ ਪੋਤਾ ਹੈਗਾ 9 ਸਾਲ ਦਾ, ਇੱਕ 5 ਸਾਲ ਦਾ ਆ, ਇੱਕ 7 ਮਹੀਨਿਆਂ ਦਾ ਆ। ਤਾਂ ਕਿ ਉਹ ਬੱਚਿਆਂ ਨੂੰ ਪੜ੍ਹਾਉਂਦੀਆਂ ਆ। ਮੇਰੀ ਇੰਨੀ ਮਨ ਦੀ ਖੁਸ਼ੀ ਆ ਕਿ ਬੱਚਿਆਂ ਨੂੰ ਉਹ ਪੜ੍ਹਾਉਂਦੀਆਂ ਤੇ ਮੈਂ ਖੁਸ਼ ਆ। ਤਾਂ ਮੈਂ ਖੂਹ ਤੇ ਆਪਣੇ ਸਬਜ਼ੀਆਂ ਵੀ ਲਾਈਆਂ ਆ, ਫੁੱਲ ਵੀ ਲਾਏ ਹੋ ਆ, ਫਲ ਵੀ ਲਾਏ ਹੋ ਆ। ਫਿਰ ਮੇਰੇ ਖੂਹ ਤੇ ਖਾਣ ਜੋਗੀ ਕਣਕ ਵੀ ਹੋ ਜਾਂਦੀ ਆ। ਜਿਹੜਾ ਇੱਕ ਸਾਈਡ ਦਾ ਬੰਨਾ ਆ, ਉਸ ਬੰਨੇ ਤੇ ਮੈਂ 25 ਸਾਲੀ ਪਪੂਲਰ ਵੱਢ ਕੇ ਦੁਬਾਰਾ ਫੇਰ ਲਾ ਦਿੰਨੀ ਆ। ਪਹਿਲਾਂ ਮੈਂ ਉਸ ਬੰਨੇ ਦੇ ਉੱਤੋਂ ਦੋ ਵਾਰੀ ਪਪੂਲਰ ਵੱਢੇ ਆ, 65-65 ਹਜ਼ਾਰ ਦੇ ਪਪੂਲਰ ਹੋਏ ਆ 25 ਸਾਲੀ। ਫਿਰ ਮੈਂ ਸਪੈਦੇ ਇੱਕ ਵਾਰੀ ਸਪੈਦੇ ਲਾਏ ਆ, 85,000 ਦੇ ਮੇਰੇ ਸਪੈਦੇ ਹੋਏ ਆ। ਉਸ ਤੋਂ ਬਾਅਦ ਹੁਣ ਮੈਂ ਉੱਥੇ ਪਪੂਲਰ ਲਾਏ ਹੋਏ ਆ, 25 ਸਾਲੀ ਵੱਢਣ ਵਾਲੇ ਹੋ ਜਾਣੇ, ਹੁਣ ਉਹ 3 ਸਾਲ ਦੇ ਪਪੂਲਰ।
ਮਾਤਾ, ਏਦਾਂ ਪੈਸੇ ਨਾ ਜ਼ਿਆਦਾ ਦੱਸੀ ਚੱਲ, ਹੋਰ ਨਾ ਤੈਨੂੰ ਗੈਂਗਸਟਰਾਂ ਦੀਆਂ ਧਮਕੀਆਂ ਆਉਣ ਲੱਗ ਪੈਣ। ਮਾਤਾ, ਸਾਡਾ ਹਿੱਸਾ ਇੱਥੇ ਰੱਖ। ਫੇਰ ਕਿੱਧਰ ਨੂੰ ਜਾਊਂਗੀ?
ਮੇਰੀ 3 ਕਨਾਲੀ ਜ਼ਮੀਨ ਆ।
ਅੱਛਾ।
3 ਕਨਾਲੀ ਜ਼ਮੀਨ ਦੇ ਵਿੱਚ।
ਵੀਡੀਓ ਤੇਰੀ ਵਾਇਰਲ ਹੋ ਗਈ ਤਾਂ ਅਗਲਿਆਂ ਨੇ ਮੁੜ ਕੇ ਉਧਰੋਂ ਫੋਨ ਵੀ ਬਾਹਰੋਂ ਖੜਕਣ ਲੱਗ ਪੈਂਦੇ ਆ।
ਜਿਹੜੀ ਵਾਇਰਲ ਹੋਊਗੀ ਨਾ, ਉਹਨਾਂ ਨੂੰ ਮੈਂ ਇਹ ਦੱਸੂਗੀ ਵੀ ਪਹਿਲਾਂ ਤਾਂ ਮੇਰੀਆਂ ਸਬਜ਼ੀਆਂ ਆ ਕੇ ਚੈੱਕ ਕਰੋ।
ਅੱਛਾ, ਪਹਿਲਾਂ ਸਬਜ਼ੀਆਂ ਗਿਣਾਊਂਗੀ ਤੂੰ?
ਹਾਂ।
ਜਿਹੜਾ ਤੈਨੂੰ ਧਮਕੀ ਦਊਗਾ ਵੀ ਸਾਡਾ ਹਿੱਸਾ ਰਾਖਾ, ਸੁਣ ਲਓ ਬਈ। ਆ ਮਾਤਾ ਕਹਿੰਦੀ ਜਿਹਨੇ ਮੈਨੂੰ ਫੋਨ ਲਾ ਲਿਆ ਨਾ, ਮੈਂ ਨਾ ਪਹਿਲਾਂ ਮੇਰੀਆਂ ਸਬਜ਼ੀਆਂ ਗੁੱਡੋ, ਫੇਰ ਪੈਸੇ ਦਊਂਗੀ।
ਹਾਂ, ਸਬਜ਼ੀਆਂ ਸਾਰੀ ਤਰ੍ਹਾਂ ਦੀਆਂ ਈ। ਜਿਹੜੀ ਸਬਜ਼ੀ ਲੋਕੀ ਮੁੱਲ ਵੇਚਦੇ ਆ, ਮੈਂ ਗੁਆਂਢੀਆਂ ਨੂੰ, ਸਾਰਿਆਂ ਨੂੰ, ਆਪਣਿਆਂ ਨੂੰ ਫ੍ਰੀ ਵੰਡਦੀ ਆ।
ਚਲ ਮਾਤਾ, ਤੇਰੀ ਸਬਜ਼ੀ ਨੂੰ ਕੋਈ ਖਾਦ ਤਾਂ ਨਹੀਂ ਪਾਉਂਦੀ?
ਨਾ।
ਚੱਲ ਫੇਰ ਉਹਨਾਂ ਨੂੰ ਆਰਗੈਨਿਕ ਸਬਜ਼ੀ ਦੇ ਦੇਈਂ, ਜੇ ਕੋਈ ਧਮਕੀ ਧਮਕੀ ਲਈ ਫੋਨ ਵੀ ਆਇਆ।
ਸਾਰਿਆਂ ਨੂੰ ਮੈਂ ਸਬਜ਼ੀਆਂ ਆਪਣੇ, ਹੁਣ ਵੀ ਜਦੋਂ ਮੈਂ ਹਜੂਰ ਸਾਹਿਬ ਨੂੰ ਆਉਣ ਲੱਗੀ ਆ, ਸਾਰਿਆਂ ਨੂੰ ਪੰਜ ਪੰਜ ਫੁੱਲ ਗੋਭੀ ਦੇ, ਨਾਲ ਪਾਲਕ, ਨਾਲ ਮੇਥੀ, ਸਾਰਿਆਂ ਨੂੰ ਵੰਡ ਕੇ ਆਈ ਆ, ਬੈਂਗਣ ਵੰਡ ਕੇ ਆਈ ਆ। ਹੁਣ ਜਾਂਦੀ ਨੂੰ ਫੇਰ ਮੇਰੀ ਸਬਜ਼ੀ ਤੋੜਨ ਵਾਲੀ ਹੋਣੀ ਆ।
ਆਹ ਦੇਖ ਲਓ ਵੀ ਇਦਾਂ ਦੀ ਬੀਬੀ ਲੱਭਣੀ ਆ।
ਫੇਰ ਤੁਸੀਂ ਮੇਰੇ ਖੂਹ ਤੇ ਜਾ ਕੇ ਦੇਖਿਓ, ਮੇਰੀਆਂ ਫੋਟੋਆਂ ਫੋਨ ਦੇ ਵਿੱਚ ਤੁਹਾਨੂੰ ਦਿਖਾ ਦਿੰਨੀ ਆ। ਮੇਰੇ ਚਾਰ ਬੂਟੇ ਨਾਖਾਂ ਦੇ ਆ, 10 ਬੂਟੇ ਮੇਰੇ।
ਮਾਤਾ, ਇੰਨਾ ਕੁਛ ਨਾ ਗਿਣਾਈ ਚੱਲ, ਮੈਂ ਤੇਰੇ ਤੋਂ 6-7 ਕਿਲੋਮੀਟਰ ਦੂਰ, ਮੈਂ ਤਾਂ ਸਕੂਟਰੀ ਚੱਕ ਕੇ ਰੋਜ਼ ਹੀ ਆ ਜਾਇਆ ਕਰਨਾ।
ਆ ਜਾਇਆ ਕਰ।
ਮੈਂ ਸਬਜ਼ੀ ਚਲੋ ਮਾਤਾ ਤੋਂ ਲੈ ਆਉਂਦੇ ਆ।
ਆ ਜਾ, ਆ ਜਾ, ਆ ਜਾ, ਆ ਜਾ ਕਰ, ਰੋਜ਼ ਹੀ ਆ ਜਾਇਆ ਕਰ ਭਾਵੇਂ। ਫੇਰ ਦੇਖ ਲਓ ਤੁਸੀਂ, ਸੱਚ ਦੇਖੋਗੇ ਆ ਕੇ ਨਾ, ਮੇਰੇ ਇੱਕ ਲੰਗੜਾ ਅੰਬ ਆ ਤੇ ਇੱਕ ਹੈਗਾ ਆ ਮੇਰਾ ਉਹ, ਮੈਨੂੰ ਉਹਦੇ ਨਾਂ ਦਾ ਨਹੀਂ ਪਤਾ ਕੀ ਅੰਬ ਦਾ ਨਾਂ।
ਲੰਗੜਾ ਅੰਬ ਮਤਲਬ ਉਹ ਫੌੜੀ ਨਾਲ ਤੁਰਦਾ?
ਨਹੀਂ, ਨਹੀਂ, ਉਹ ਅੰਬ ਜਿੱਦਾਂ ਉਹਦਾ ਤਣਾ ਜਿਹੜਾ ਹੁੰਦਾ ਆ, ਉਹ ਸਿੱਧਾ ਨਹੀਂ ਜਾਂਦਾ।
ਅੱਛਾ, ਮਤਲਬ ਵਿੰਗ ਵਲ ਪਾ ਕੇ।
ਵਿੰਗ ਵਲ ਪਾ ਕੇ ਜਾਂਦਾ।
ਮੈਂ ਕਿਹਾ ਫਿਰ ਫੌੜੀ ਨਾਲ ਤੁਰਦਾ।
ਉਹਦਾ ਨਾਂ ਹੀ ਲੰਗੜਾ ਅੰਬ ਆ। ਅੱਛਾ। ਉਹ ਦੇਖ ਲਓ ਵੀ ਸਾਈਡਾਂ ਨੂੰ ਉਹਦੀਆਂ ਲਫਰਾਂ ਜਾਂਦੀਆਂ, ਅੰਬ ਲੱਗਦੇ ਆ। ਐਤਕੀਂ ਵੀ ਮੈਂ ਅੰਬ ਤੋੜੇ ਆ ਤੇ ਮੈਂ ਬਾਬੇ ਸੰਗ ਚੜ੍ਹਾ ਕੇ ਆਈ ਆ ਪਹਿਲਾਂ, ਫੇਰ ਮੈਂ ਆਪਣੇ ਪੋਤਿਆਂ ਨੂੰ ਦਿੱਤੇ ਆ ਤੇ ਫੇਰ ਆਪਣੇ ਗੁਆਂਢੀਆਂ ਨੂੰ ਵੀ ਦਿੱਤੇ ਆ। ਫੇਰ ਮੇਰੇ ਅੰਗੂਰ ਲੱਗੇ ਸੀਗੇ 1 ਕੁਆਂਟਲ, ਤਾਂ ਮੈਂ ਉਹ ਜਿਹੜੀ 20 ਲੀਟਰ ਦੀ ਬਾਲਟੀ ਹੁੰਦੀ ਆ, ਪਹਿਲਾਂ ਇੱਕ 20 ਲੀਟਰ ਦੀ ਬਾਲਟੀ ਬਾਬੇ ਚਿੰਤੇ ਦੇ ਚੜ੍ਹਾ ਕੇ ਆਈ, ਫੇਰ ਬਾਬੇ ਸੰਗ ਚੜ੍ਹਾਈ, ਫੇਰ ਮੜ੍ਹ ਸਾਹਿਬ ਇੱਕ ਬਾਲਟੀ ਚੜ੍ਹਾਈ। ਬਾਕੀ ਦੇ ਜਿੰਨੇ ਵਧੇ ਅੰਗੂਰ, ਉਹ ਸਾਰੇ ਬੱਚਿਆਂ ਨੂੰ ਖਾਣ ਵਾਸਤੇ ਦਿੱਤੇ।
ਚੱਲ ਗਾਂਹ ਮਾਤਾ, ਸਾਡੇ ਲਈ ਵੀ ਇੱਕ ਮੁੱਠ ਰੱਖ ਲਈਂ।
ਮੈਂ ਕਿਹਾ ਤੁਸੀਂ ਭਾਵੇਂ ਜਿੰਨੇ ਮਰਜ਼ੀ ਝੋਲੇ ਭਰ ਕੇ ਲਿਆਇਓ, ਅਸੀਂ ਏਦਾਂ ਦੇ ਨਹੀਂ ਬਈ ਨਹੀਂ ਦੇਵਾਂਗੇ। ਆਲੂ ਬੁਖਾਰੇ ਲੱਗਦੇ ਆ, ਦੋ ਬੂਟੇ ਆਲੂ ਬੁਖਾਰਿਆਂ ਦੇ, ਗਾਂਹ ਵੀ ਹੋਰ ਛੋਟੇ ਲਾਏ ਹੋਏ ਆ। ਫੇਰ ਕੀ ਆਵੋਕਾਡਾ ਜਿਹੜਾ ਹੁੰਦਾ ਆ, ਆਵੋਕਾਡੇ ਦੇ ਬੂਟੇ ਆ, ਉਹ ਵੀ ਚਾਰ ਬੂਟੇ, ਉਹ ਵੀ ਚਾਰ ਲਾਏ ਹੋਏ ਆ। ਫੇਰ ਦੇਖ ਲਓ ਬਈ ਆਪਣਾ ਸੇਆਂ ਦੇ ਬੂਟੇ ਲਾਏ ਹੋਏ ਆ ਚਾਰ, ਇੱਕ ਨੂੰ ਸੇ ਲੱਗਦੇ ਆ, ਐਤਕੀਂ ਚਿੜੀਆਂ ਨੇ ਨਹੀਂ ਛੱਡੇ ਤਾਂ ਮੇਰੇ ਤੋਂ ਉਹਦੀ ਸੰਭਾਲ ਨਹੀਂ ਕੀਤੀ ਗਈ।
ਹਾਂ, ਤੁਸੀਂ ਹੁਣ ਸੋਚਦੇ ਹੋਣੇ ਵੀ ਮਾਤਾ ਦਾ ਨੰਬਰ ਤੁਹਾਨੂੰ ਦੇ ਦਿਓ, ਇਹ ਨਹੀਂ ਮਿਲਣਾ, ਇਹ ਹੁਣ ਮੇਰਾ ਹੀ ਆ, ਮੈਂ ਮਾਤਾ ਦਾ ਪੁੱਤ ਬਣ ਗਿਆ ਹੁਣ, ਆਪਾਂ ਨੰਬਰ ਲੈ ਲਿਆ। ਸਬਜ਼ੀਆਂ, ਸੇਬ, ਲੰਗੜੇ ਅੰਬ, ਪਤਾ ਨਹੀਂ ਕੀ ਕੁਛ ਮਾਤਾ ਦੇ।
ਫੇਰ ਦੇਖ ਲਓ ਬਈ ਨਿੰਬੂ, ਅੱਠ ਅੱਠ ਨਿੰਬੂ, 10-10 ਨਿੰਬੂ ਇੱਕ ਇੱਕ ਥਾਂ ਗੁੱਛੇ ਲੱਗਦੇ ਆ। ਮੈਂ ਉਹ ਸਾਰੇ ਨਿੰਬੂ ਤੋੜ ਕੇ ਤਾਂ ਅਚਾਰ ਪਾ ਕੇ ਬਾਬੇ ਸੰਗ ਦੇ ਕੇ ਆਉਣਾ ਆ।
ਭਾਵੇਂ 3000 ਦਾ ਵਿੱਚ ਉਹਦੇ ਮਸਾਲਾ ਲੱਗੇ, ਭਾਵੇਂ 4000 ਦਾ ਲੱਗੇ, ਉਹ ਸਾਰਾ ਈ।
ਮਤਲਬ ਪਿੰਡ ਤਾਂ ਦੱਸ ਦੇ ਆਪਣਾ।
ਕਾਹਨਾ ਢੇਸੀਆਂ।
ਅੱਛਾ। ਹਾਂਜੀ। ਜ਼ਿਲ੍ਹਾ ਜਲੰਧਰ।
ਜ਼ਿਲ੍ਹਾ ਜਲੰਧਰ, ਕਾਹਨਾ ਢੇਸੀਆਂ।
ਇਹ ਸ਼ਖਸੀਅਤ ਦਾ ਪਿੰਡ ਆ ਕਾਹਨਾ ਢੇਸੀਆਂ ਭਾਈ।
ਹਾਂਜੀ, ਨਰਿੰਦਰ ਸਿੰਘ ਦੇ ਪਰਿਵਾਰ ਵੱਲੋਂ ਇਹ ਸਾਰੀ ਯੋਗਦਾਨ।
ਇਹ ਮੈਂ ਪਿੰਡ ਦੀਆਂ ਜਿਹੜੀਆਂ ਨਹੁੰਆਂ ਇਹਨਾਂ ਦੀਆਂ ਕਾਹਨਾ ਢੇਸੀਆਂ ਵਾਲੀਆਂ, ਮਾਤਾ ਦੇ ਕੋਲ ਅੱਧਾ ਅੱਧਾ ਘੰਟਾ ਬੈਠਿਆ ਕਰੋ ਜੇ ਕੋਈ ਸਿੱਖਣਾ ਤਾਂ।
ਹਾਂਜੀ, ਹਾਂਜੀ, ਇਹ ਤਾਂ ਹੈਗਾ ਈ ਆ। ਆਪਾਂ ਇਹ ਕਹਿੰਦੇ ਆਂ ਮਿਹਨਤ ਕਰੋ, ਮਿਹਨਤ ਦਾ ਫਲ ਮਿੱਠਾ ਹੁੰਦਾ। ਸੰਤ ਬਾਬਾ ਜਿਹੜੇ ਟਿੱਬੀ ਸਾਹਿਬ ਵਾਲੇ ਆ, ਜਿਹੜੇ ਆਪਣੇ ਜਿੱਥੇ ਗੱਡੀ ਖੜ੍ਹੀ ਹਰਖੋਵਾਲੀਆਂ ਦਾ ਡੇਰਾ ਆ, ਮੈਂ ਉੱਥੇ ਗਈ ਸੀਗੀ ਤਾਂ ਉਹਨਾਂ ਸੰਤਾਂ ਦੇ ਕੋਲ ਮੈਂ ਜਾ ਕੇ ਪੁੱਛਿਆ, ਮੈਂ ਕਿਹਾ, "ਬਾਬਾ ਜੀ, ਬਈ ਤੁਸੀਂ ਇੰਨੇ ਫੁੱਲ ਲਾਉਂਦੇ ਆ ਵੀ ਕਿੱਥੋਂ ਲਿਆਉਂਦੇ, ਕਿੱਦਾਂ?" ਉਹਨਾਂ ਨੇ ਫਿਰ ਮੈਨੂੰ ਨਰਸਰੀ ਦਾ ਨਾਂ ਦੱਸਿਆ, ਕਹਿੰਦੇ ਵੀ ਚੰਡੀਗੜ੍ਹ ਜਿਹੜੀ ਦੁਰਗਾ ਨਰਸਰੀ ਆ, ਵੀ ਅਸੀਂ ਉੱਥੋਂ ਮੰਗਾਉਂਦੇ ਆ, ਬੱਸ ਸਿਰਫ ਫ੍ਰੀ ਆਉਂਦੀ ਆ।
ਲੈ, ਮਾਤਾ ਨੇ ਦੁਰਗਾ ਨਰਸਰੀ ਦੀ ਵੀ ਐਡ ਵਿੱਚ ਹੀ ਕਰਤੀ।
ਹਾਂਜੀ, ਤਾਂ ਉਹ ਕਹਿੰਦੇ ਵੀ ਉੱਥੋਂ ਹੀ ਇਹ ਸਾਰੇ ਫੁੱਲ ਆਉਂਦੇ ਆ, ਵੀ ਉੱਥੋਂ ਹੀ ਲੈ ਆਉਂਦੇ ਆ, ਹਨਾ। ਮੈਂ ਕਿਹਾ, "ਚਲੋ ਠੀਕ ਆ।" ਕਹਿੰਦੇ, "ਬੀਬੀ, ਬਈ ਅੱਜ ਤੋਂ ਬਾਅਦ ਜੇ ਕਦੀ ਤੁਸੀਂ ਸਬਜ਼ੀ ਵੇਚੀ ਵੀ ਹੋਊਗੀ ਤਾਂ ਵੀ, ਜੇ ਨਹੀਂ ਤਾਂ ਤੁਸੀਂ ਸਬਜ਼ੀ ਕਦੀ ਵੇਚਣੀ ਨਹੀਂ, ਫਲ ਕਦੀ ਵੇਚਣਾ ਨਹੀਂ। ਅਕਾਲ ਪੁਰਖ ਨੇ ਬਹੁਤ ਕੁਛ ਤੁਹਾਨੂੰ ਦੇਣਾ ਆ।" ਤੇ ਅਸੀਂ ਸਾਰਾ ਕੁਛ ਹੀ ਗੁਰਦੁਆਰੇ ਵੰਡ ਆਈ ਦਾ ਆ, ਤੇ ਨਹੀਂ ਤਾਂ ਫਿਰ ਸਾਡੇ ਗੁਆਂਢੀ ਲੈ ਜਾਂਦੇ ਹੁੰਦੇ।
ਉਹ ਫਿਰ ਫ੍ਰੀ ਦਿੰਦੇ ਤੁਸੀਂ? ਵਾਹਿਗੁਰੂ।
ਅਸੀਂ ਕਦੀ ਵੇਚਿਆ ਨਹੀਂ ਕੁਛ।
ਇਹ ਮਾਤਾ, ਸਾਡੇ ਪਿੰਡ ਰਹਿਣ ਲੱਗ ਪਾ।
ਠੀਕ ਆ, ਨਹੀਂ, ਤੁਸੀਂ ਰਹਿ ਲਿਓ ਸਾਡੇ ਪਿੰਡ, ਤੁਸੀਂ ਸਾਡੇ ਪਿੰਡ ਰਹਿ ਲਿਓ। ਹਾਂਜੀ, ਇਹ
ਨਹੀਂ, ਪਰ ਅਸੀਂ ਨਹੀਂ ਆਪਣੇ ਪਿੰਡ ਲੈ ਕੇ ਜਾਣੀ, ਇਹਨੇ ਤਾਂ ਸਾਡਾ ਪਿੰਡ ਖਰੀਦ ਲੈਣਾ ਸਾਰਾ ਹੀ 5-7 ਸਾਲਾਂ 'ਚ, ਜੇ ਹਿਸਾਬ ਨਾਲ ਪਲਾਟ ਲੈਣ ਡਈ ਮਾਤਾ।
ਮੈਂ ਤੁਹਾਨੂੰ ਇਹ ਦੱਸਦੀ ਆਂ ਵੀ ਆਪਾਂ ਏਦਾਂ ਕਹਿੰਦੇ ਆਂ ਵੀ ਮਿਹਨਤ ਕਰੋ। ਮੈਂ ਇਹ ਜਿਹੜੇ ਮੈਂ ਫਲ, ਜਿਹੜੇ ਫੁੱਲ ਲਾਏ ਆ, ਫਲ ਲਾਏ ਆ, ਜਾਂ ਮੈਂ ਆਪਣੇ ਪਪੂਲਰ ਲਾਏ ਆ, ਜਾਂ ਮੈਂ ਆਪਣੇ ਹਲਦੀ ਲਾਈ ਆ, ਜਾਂ ਹੋਰ ਗੰਨੇ ਬੀਜੇ ਆ, ਜਾਂ ਕੁਛ ਵੀ ਚੀਜ਼ਾਂ ਬੀਜੀਆਂ ਆ, ਜਿੰਨੇ ਵੀ ਫਲ ਫਰੂਟ ਬੀਜੇ ਹੋਏ ਆ। ਏਦੂੰ ਪਹਿਲਾਂ ਮੈਂ ਛੋਟੀ ਹੁੰਦੀ ਸੀ ਤਾਂ ਮੈਂ ਆਪਣਾ ਇਹ ਦਿਮਾਗ ਵਿੱਚ ਰੱਖਿਆ ਸੀਗਾ ਕਿ ਮੈਨੂੰ ਕੋਈ ਚੀਜ਼ ਇਹੋ ਜਿਹੀ ਆ ਨਾ ਹੋਵੇ ਵੀ ਜਿਹੜੀ ਮੈਨੂੰ ਨਾ ਆਉਂਦੀ ਹੋਵੇ, ਵੀ ਜਿੱਦਾਂ ਮੈਂ ਮਤਲਬ ਸਾਰੀ ਚੀਜ਼ ਮੈਨੂੰ ਸਿੱਖਣੀ ਚਾਹੀਦੀ ਆ। ਦਰੀਆਂ ਮੈਂ ਬਣਾ ਲੈਂਦੀ ਆਂ, ਮੰਜੇ ਮੈਂ ਬੁਣ ਲੈਂਦੀ ਆਂ, ਸੰਘਿਆਂ ਵਾਲੇ ਮੰਜੇ, ਕੁੰਡੀਆਂ ਵਾਲੇ ਮੰਜੇ, ਪੱਖੀਆਂ ਕੁੰਡੀਆਂ ਵਾਲੀਆਂ, ਫੇਰ ਹੈ।
ਗੋਡੇ ਗਾਡੇ ਠੀਕ? ਉੱਧਰੋਂ ਸਵਾਲ ਆਇਆ ਜੀ ਇੱਕ ਆਡੀਅੰਸ ਚੋਂ।
ਗੋਡੇ ਸਹੀ ਆ, ਦੋ ਕਿਆਰੇ ਮੈਂ ਲਸਣ ਦੇ ਗੁੱਡ ਕੇ ਆਈ ਆਂ ਘਰੋਂ, ਹੈਨਾ? ਤੇ ਜੇ ਆਪਾਂ ਸੁੱਕੀ ਰੋਟੀ ਖਾਵਾਂਗੇ, ਤਲੇ ਹੋਏ ਪਰੌਂਠੇ ਨਾ ਖਾਵਾਂਗੇ, ਤੇ ਆਪਾਂ ਠੀਕ ਠਾਕ ਰਵਾਂਗੇ।
ਬੋਲੇ ਸੋ ਨਿਹਾਲ।